ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਲਈ ਮੈਂ ਬੜਾ ਹੀ ਪਿਆਰਾ ਸਰਦਾਰੀ ਲੁੱਕ ਆਰਟੀਕਲ ਲੈ ਕੇ ਆਇਆ ਜੀ ਬਲੈਕ ਕਲਰ ਦੇ ਵਿੱਚ। ਅੱਜ ਆਪਾਂ ਇਹ ਆਰਟੀਕਲ ਹੁਣ ਖੋਲ ਕੇ ਦੇਖਦੇ ਹਾਂ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਆਪਾਂ ਰੈਡੀ ਕੀਤਾ ਹੈ ਜੀ। ਡਿਜੀਟਲ ਪ੍ਰਿੰਟਡ ਸ਼ਰਟ ਆ ਜੀ, ਬਿਲਕੁਲ ਸੌਫਟ ਕਾਟਨ ਦੇ ਵਿੱਚ ਜੀ। ਸੌਫਟ ਕਾਟਨ ਦੀ ਡਿਜੀਟਲ ਪ੍ਰਿੰਟਡ ਸ਼ਰਟ ਮਿਲਣੀ ਆ। ਘੇਰੇ ਤੇ ਲੈਸ ਵਰਕ ਚੈੱਕ ਕਰੋ ਕਿੰਨਾ ਪਿਆਰਾ। ਨਾਲ ਮਿਲਣੀ ਪੌਂਚੇ ਤੇ ਕਢਾਈ। ਆਪਾਂ ਨੂੰ ਪੌਂਚੇ ਤੇ ਕਢਾਈ ਮਿਲਣੀ ਆ ਜੀ। ਬਿਲਕੁਲ ਸੌਫਟ ਕੁਆਲਿਟੀ ਦੀ ਬਾਟਮ ਵੀ ਨਾਲ ਆ। ਆ ਪੌਂਚਿਆਂ ਤੇ ਕਢਾਈ ਆ ਜੀ। ਤੇ ਚੁੰਨੀ ਦੇਖਿਓ ਕਿੰਨੀ ਸੋਹਣੀ ਲਗਵਾਈ ਆ, ਫੁੱਲ ਪਿਓਰ ਦੀ ਟਾਈ ਐਂਡ ਡਾਈ। ਆ ਲਓ ਜੀ, ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ, tie and dye, full pure ਦੀ ਚੁੰਨੀ ਤੇ ਚਾਰੇ ਪਾਸੇ ਲੈਸ। ਰੇਟ ਹੈਗਾ ਸਿਰਫ 990। ਕਲਰ ਦੇਖਿਓ, ਪਹਿਲਾ ਗਾਜਰੀ ਸੀਗਾ ਜੀ, ਦੂਸਰਾ ਹੈਗਾ ਮੋਰ ਪੰਖੀਆ, ਤੀਸਰਾ ਹੈਗਾ ਜੀ ਔਰੇਂਜ ਕਲਰ ਤੇ ਚੌਥਾ ਹੈਗਾ ਜੀ ਪਿੰਕ ਕਲਰ। 990 ਸਿਰਫ ਰੇਟ ਆ। ਫਟਾਫਟ ਸਕਰੀਨਸ਼ਾਟ ਲੈ ਲਓ। ਪਿੰਕ ਵੀ ਬਹੁਤ ਸੋਹਣਾ ਆ। ਜ਼ਿਆਦਾ ਟਾਈਮ ਨਾ ਲਗਾਈਓ, ਲਿਮਟਿਡ ਜਿਹਾ ਸਟਾਕ ਆ। ਪਿਓਰ ਦੀ ਚੁੰਨੀ, ਟਾਈ ਐਂਡ ਡਾਈ, ਬਹੁਤ ਸੋਹਣੀ ਬਣੀ ਆ। 990 ਸਿਰਫ ਰੇਟ ਆ ਜੀ।